ਹਾਂਜੀ, ਮੇਰੇ ਵੱਲੋਂ ਮੇਰੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਲੋ ਜੀ, ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਤੇ ਔਰ ਤੁਹਾਡੀ ਭੈਣ Jaswinder Dhanju ਹਾਜ਼ਰ ਹੈ ਜੀ ਤੁਹਾਡੇ ਲਈ ਇੱਕ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ। ਔਰ ਉਮੀਦ ਕਰਦੀ ਹਾਂ ਪਹਿਲਾਂ ਦੀ ਤਰ੍ਹਾਂ ਤੁਸੀਂ ਇਸ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਿਓਗੇ। ਔਰ ਲੋ ਜੀ, ਮਾਣੋ ਫਿਰ ਇਸ ਗੀਤ ਦਾ ਆਨੰਦ। ਗਲੀ ਗਲੀ ਵਣਜਾਰਾ ਫਿਰਦਾ, ਹਾਕ ਮਾਰ ਲਿਆ ਨੀ ਬੁਲਾ। ਭਲਾ ਜੀ ਮੈਨੂੰ ਤੇਰੀ ਸਹੁੰ, ਹਾਕ ਮਾਰ ਲਿਆ ਨੀ ਬੁਲਾ। ਗਲੀ ਗਲੀ ਵਣਜਾਰਾ ਫਿਰਦਾ, ਹਾਕ ਮਾਰ ਲਿਆ ਨੀ ਬੁਲਾ। ਭਲਾ ਜੀ ਮੈਨੂੰ ਤੇਰੀ ਸਹੁੰ, ਹਾਕ ਮਾਰ ਲਿਆ ਨੀ ਬੁਲਾ। ਸੱਸ ਨੂੰ ਵੀ ਆਖਿਆ, ਨਣਾਨ ਨੂੰ ਵੀ ਆਖਿਆ, ਵੰਗਾਂ ਤਾਂ ਦਿਓ ਜੀ ਚੜ੍ਹਾ। ਭਲਾ ਜੀ ਮੈਨੂੰ ਤੇਰੀ ਸਹੁੰ, ਵੰਗਾਂ ਤਾਂ ਦਿਓ ਨੀ ਚੜ੍ਹਾ। ਸੱਸ ਨੂੰ ਵੀ ਆਖਿਆ, ਨਣਾਨ ਨੂੰ ਵੀ ਆਖਿਆ, ਵੰਗਾਂ ਤਾਂ ਦਿਓ ਨੀ ਚੜ੍ਹਾ। ਭਲਾ ਜੀ ਮੈਨੂੰ ਤੇਰੀ ਸਹੁੰ, ਵੰਗਾਂ ਤਾਂ ਦਿਓ ਨੀ ਚੜ੍ਹਾ। ਸੱਸ ਵੀ ਨਾ ਬੋਲਦੀ, ਨਣਾਨ ਵੀ ਨਾ ਬੋਲਦੀ, ਆਪੇ ਹੀ ਲਈਆਂ ਮੈਂ ਚੜ੍ਹਾ। ਭਲਾ ਜੀ ਮੈਨੂੰ ਤੇਰੀ ਸਹੁੰ, ਆਪੇ ਵੰਗਾਂ ਲਈਆਂ ਮੈਂ ਚੜ੍ਹਾ। ਢਲ ਪਰਛਾਵੇਂ ਨਾਲ ਚਰਖਾ ਮੈਂ ਡਾਹ ਲਿਆ, ਕੱਤਦੀ ਹਾਂ ਵੰਗਾਂ ਦੇ ਮੈਂ ਚਾਅ। ਢਲ ਪਰਛਾਵੇਂ ਨਾਲ ਚਰਖਾ ਮੈਂ ਡਾਹ ਲਿਆ, ਕੱਤਦੀ ਹਾਂ ਵੰਗੜੀਆਂ ਦੇ ਚਾਅ। ਭਲਾ ਜੀ ਮੈਨੂੰ ਤੇਰੀ ਸਹੁੰ, ਕੱਤਦੀ ਹਾਂ ਵੰਗਾਂ ਦੇ ਮੈਂ ਚਾਅ। ਅੱਗੇ ਤਾਂ ਮੈਂ ਕੱਤਦੀ ਹਾਂ ਦੋ ਚਾਰ ਪੂਣੀਆਂ, ਅੱਜ ਤਾਂ ਮੈਂ ਕੱਤ ਲਿਆ ਪਾ। ਅੱਗੇ ਤਾਂ ਮੈਂ ਕੱਤਦੀ ਹਾਂ ਦੋ ਚਾਰ ਪੂਣੀਆਂ, ਅੱਜ ਤਾਂ ਮੈਂ ਕੱਤ ਲਿਆ ਪਾ। ਭਲਾ ਜੀ ਮੈਨੂੰ ਤੇਰੀ ਸਹੁੰ, ਅੱਜ ਤਾਂ ਮੈਂ ਕੱਤ ਲਿਆ ਪਾ। ਬਾਹਰੋਂ ਤਾਂ ਆਇਆ ਮਾਹੀ ਹੱਸਦਾ ਤੇ ਖੇਡਦਾ, ਭਾਬੀਆਂ ਨੇ ਦਿੱਤਾ ਈ ਸਿਖਾ। ਭਲਾ ਜੀ ਮੈਨੂੰ ਤੇਰੀ ਸਹੁੰ, ਭਾਬੀਆਂ ਨੇ ਦਿੱਤਾ ਈ ਸਿਖਾ।
ਅੰਦਰ ਜਾ ਵੜਿਆ, ਰੰਗੀਨ ਡੰਡਾ ਫੜਿਆ, ਵੰਗਾਂ ਤਾਂ ਕੀਤੀਆਂ ਪਨਾਹ। ਭਲਾ ਜੀ ਮੈਨੂੰ ਤੇਰੀ ਸਹੁੰ, ਵੰਗਾਂ ਤਾਂ ਕੀਤੀਆਂ ਪਨਾਹ। ਰੋਂਦੀ ਹੋ ਕੇ ਭਰਦੀ ਕਹਾਰਾਂ ਵਿਹੜੇ ਤੁਰ ਪਈ, ਪਾ ਦਿਓ ਮੈਨੂੰ ਪੇਕਿਆਂ ਦੇ ਰਾਹ। ਰੋਂਦੀ ਹੋ ਕੇ ਭਰਦੀ ਕਹਾਰਾਂ ਵਿਹੜੇ ਤੁਰ ਪਈ, ਪਾ ਦਿਓ ਮੈਨੂੰ ਪੇਕਿਆਂ ਦੇ ਰਾਹ। ਭਲਾ ਜੀ ਮੈਨੂੰ ਤੇਰੀ ਸਹੁੰ, ਪਾ ਦਿਓ ਮੈਨੂੰ ਪੇਕਿਆਂ ਦੇ ਰਾਹ। ਪਾ ਦਿਓ ਮੈਨੂੰ ਪੇਕਿਆਂ ਦੇ ਰਾਹ। ਭਲਾ ਜੀ ਮੈਨੂੰ ਤੇਰੀ ਸਹੁੰ, ਪਾ ਦਿਓ ਮੈਨੂੰ ਪੇਕਿਆਂ ਦੇ ਰਾਹ। ਬੂਹਿਆਂ ਨੂੰ ਮਾਰੇ ਸਿੰਘ ਕੁੰਡੇ ਅਤੇ ਜਿੰਦਰੇ, ਮਗਰ ਹੀ ਘੋੜਾ ਲਿਆ ਦੁੜਾ, ਮਗਰ ਹੀ ਘੋੜਾ ਲਿਆ ਦੁੜਾ। ਭਲਾ ਜੀ ਮੈਨੂੰ ਤੇਰੀ ਸਹੁੰ, ਮਗਰ ਹੀ ਘੋੜਾ ਲਿਆ ਦੁੜਾ। ਪੰਜ ਤਾਂ ਰੁਪਈਏ ਮੇਰੇ ਹੱਥਾਂ ਉੱਤੇ ਰੱਖਦਾ, ਪੰਜਾਂ ਦਾ ਤੂੰ ਚੂੜਾ ਲੈ ਚੜ੍ਹਾ। ਭਲਾ ਜੀ ਮੈਨੂੰ ਤੇਰੀ ਸਹੁੰ, ਪੰਜਾਂ ਦਾ ਤੂੰ ਚੂੜਾ ਲੈ ਚੜ੍ਹਾ। ਐਨੀ ਗੱਲ ਕਹਿ ਕੇ ਸੋਨੇ ਦੀ ਵੰਗ ਦੇ ਕੇ, ਢੋਲੇ ਸਾਨੂੰ ਲਿਆ ਨੀ ਮਨਾ। ਐਨੀ ਗੱਲ ਕਹਿ ਕੇ ਸੋਨੇ ਦੀ ਵੰਗ ਦੇ ਕੇ, ਢੋਲੇ ਸਾਨੂੰ ਲਿਆ ਨੀ ਮਨਾ। ਭਲਾ ਜੀ ਮੈਨੂੰ ਤੇਰੀ ਸਹੁੰ, ਢੋਲੇ ਸਾਨੂੰ ਲਿਆ ਨੀ ਮਨਾ। ਗਲੀ ਗਲੀ ਵਣਜਾਰਾ ਫਿਰਦਾ, ਹਾਕ ਮਾਰ ਲਿਆ ਨੀ ਬੁਲਾ। ਭਲਾ ਜੀ ਮੈਨੂੰ ਤੇਰੀ ਸਹੁੰ, ਹਾਕ ਮਾਰ ਲੈਨੀ ਆਂ ਬੁਲਾ। ਸੱਸ ਨੂੰ ਵੀ ਆਖਦੀ, ਨਨਾਣ ਨੂੰ ਵੀ ਆਖਦੀ, ਸੱਸੇ ਵੰਗਾਂ ਦਿਓ ਨੀ ਚੜ੍ਹਾ। ਭਲਾ ਜੀ ਮੈਨੂੰ ਤੇਰੀ ਸਹੁੰ, ਮੈਨੂੰ ਵੰਗਾਂ ਦਿਓ ਨੀ ਚੜ੍ਹਾ।